ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ ਤੁਹਾਡੀ ਜਿਹੜੀ 6th class ਦੀ ਮੈਥ ਦੀ ਬੁੱਕ ਹੈ, ਉਹਦੇ ਵਿੱਚੋਂ ਐਕਸਰਸਾਈਜ਼ ਨੰਬਰ 2.3 ਕਰਨ ਜਾ ਰਹੇ ਹਾਂ। 2.3 ਐਕਸਰਸਾਈਜ਼ ਵੈਰੀ ਈਜ਼ੀ ਐਕਸਰਸਾਈਜ਼ ਹੈ। ਇਹ ਪੰਜਾਬੀ ਮੀਡੀਅਮ ਵਾਲੀ ਬੁੱਕ ਦੇ ਵਿੱਚ ਤਾਂ ਪੇਜ ਨੰਬਰ 45 ਤੇ ਹੈ ਔਰ ਇੰਗਲਿਸ਼ ਮੀਡੀਅਮ ਵਾਲੀ ਬੁੱਕ ਦੇ ਵਿੱਚ ਪੇਜ ਨੰਬਰ 46 ਤੇ ਹੈ। ਤਾਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਦੋਨੋਂ ਮੀਡੀਅਮ ਦੇ ਵਿੱਚ ਸਮਝਾਵਾਂਗੀ ਬੇਟਾ। ਉਸ ਤੋਂ ਪਹਿਲਾਂ ਜਿਹੜੇ ਬੱਚਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਬੱਚੇ ਆਪਣਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ। ਤਾਂ ਵੀਡੀਓ ਬੜੇ ਧਿਆਨ ਨਾਲ ਦੇਖਣੀ ਹੈ ਸਾਰੇ ਬੱਚਿਆਂ ਨੇ। ਇੱਕ ਵਾਰ ਨਹੀਂ ਸਮਝ ਆਉਂਦੀ ਤਾਂ ਬਾਰ-ਬਾਰ ਦੇਖੋ, ਤਾਂ ਕਿ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਜਾਵੇ, ਠੀਕ ਹੈ? ਉਸ ਤੋਂ ਬਾਅਦ ਹੀ ਤੁਸੀਂ ਆਪਣੀਆਂ ਕਾਪੀਆਂ ਦੇ ਵਿੱਚ ਇਹਨਾਂ ਸਵਾਲਾਂ ਨੂੰ ਕਰ ਸਕਦੇ ਹੋ। ਤਾਂ ਦੇਖੋ ਬੇਟਾ, ਫਸਟ ਕੁਐਸਚਨ ਹੈ ਇਹ। ਫਸਟ ਕੁਐਸਚਨ ਜਿਹੜਾ ਹੈਗਾ, ਮੈਂ ਪੜ੍ਹਦੀ ਹਾਂ, ਵੈਰੀ ਈਜ਼ੀ ਕੁਐਸਚਨ ਹੈ। ਕੀ ਹੈ? ਜੇਕਰ ਦੋ ਪੂਰਨ ਸੰਖਿਆਵਾਂ ਦਾ ਗੁਣਨਫਲ 0 ਹੈ, ਤਾਂ ਕੀ ਅਸੀਂ ਕਹਿ ਸਕਦੇ ਹਾਂ ਕਿ ਦੋਹਾਂ ਵਿੱਚੋਂ ਇੱਕ ਜਾਂ ਦੋਵੇਂ ਸਿਫਰ ਹੋਣਗੇ? If the product of two whole numbers is 0, then can we say that one or both of them will be zero? Justify through examples. ਤਾਂ ਸਾਨੂੰ ਪਤਾ ਹੀ ਹੈ ਵੀ ਦੋ ਜਿਹੜੇ ਨੰਬਰ ਹੈ, ਜੇਕਰ ਉਹਨਾਂ ਦੀ ਅਸੀਂ ਪ੍ਰੋਡਕਟ ਕਰਦੇ ਹਾਂ, ਅਗਰ ਪ੍ਰੋਡਕਟ ਦੇ ਵਿੱਚ ਸਾਡਾ ਆਨਸਰ 0 ਆਉਂਦਾ ਹੈ, ਤਾਂ ਉਹ ਸਿਰਫ ਤਾਂ ਹੀ ਆਉਂਦਾ ਹੈ ਜੇ ਉਹਨਾਂ ਦੋਨੇ ਨੰਬਰਸ ਦੇ ਵਿੱਚੋਂ ਇੱਕ 0 ਹੋਵੇ ਅਤੇ ਦੂਜਾ ਕੋਈ ਹੋਰ ਨੰਬਰ ਹੋਵੇ, ਠੀਕ ਹੈ? ਤਾਂ ਦੇਖੋ, ਜੇ ਮੰਨ ਲਓ ਅਸੀਂ ਹੋਲ ਨੰਬਰ ਲੈ ਲਿਆ, ਪੂਰਨ ਸੰਖਿਆਵਾਂ ਲੈਣੀ ਹੈ ਨਾ, ਹੋਲ ਨੰਬਰ ਲੈਣਾ ਅਸੀਂ, ਠੀਕ ਹੈ? ਹੋਲ ਨੰਬਰ ਲੈਣਾ, ਤਾਂ ਹੋਲ ਨੰਬਰ ਸਾਨੂੰ ਪਤਾ ਹੀ ਹੈ ਕਿਹੜੇ ਕਿਹੜੇ ਹੁੰਦੇ ਆ। ਇੱਕ ਤਾਂ 0 ਹੁੰਦਾ, ਇੱਕ 1 ਹੁੰਦਾ, 2 ਹੁੰਦਾ, 3 ਹੁੰਦਾ, ਅਪ ਟੂ ਸੋ ਔਨ। ਇਹ ਸਾਰੇ ਹੋਲ ਨੰਬਰ ਹੁੰਦੇ ਆ, ਪੂਰਨ ਸੰਖਿਆਵਾਂ ਹੁੰਦੀਆਂ। ਇਹਨਾਂ ਦੇ ਵਿੱਚੋਂ ਅਸੀਂ ਕੋਈ ਵੀ ਨੰਬਰ ਲੈ ਲਿਆ, ਮੰਨ ਲਓ ਅਸੀਂ 2 ਲੈ ਲਿਆ, ਠੀਕ ਹੈ? ਤਾਂ ਦੂਸਰਾ ਨੰਬਰ ਅਸੀਂ ਇਹਨਾਂ 'ਚੋਂ ਕਿਹੜਾ ਲਈਏ ਵੀ ਸਾਡਾ ਆਨਸਰ ਜਿਹੜਾ, ਜਦੋਂ ਅਸੀਂ ਗੁਣਾ ਕਰਾਂਗੇ ਇਹਨੂੰ, ਇਹੋ ਜਿਹਾ ਅਸੀਂ ਕਿਹੜਾ ਨੰਬਰ ਲਈਏ ਵੀ ਸਾਡਾ ਆਨਸਰ ਜਿਹੜਾ ਉਹ 0 ਆ ਜੇ? ਤਾਂ ਸਾਨੂੰ ਦੂਸਰਾ ਨੰਬਰ ਆਹ 0 ਹੀ ਲੈਣਾ ਪਊਗਾ, ਠੀਕ ਹੈ? ਇੱਕ ਤਾਂ ਇਹ ਹੈਗਾ ਵੀ ਅਸੀਂ ਇੱਕ ਹੋਲ ਨੰਬਰ 2 ਲੈ ਲਿਆ, ਇੱਕ ਅਸੀਂ 0 ਲੈ ਲਿਆ, ਮਤਲਬ ਇੱਕ ਕੋਈ ਹੋਰ ਨੰਬਰ ਲੈ ਲਿਆ, ਕੋਈ ਵੀ ਲੈ ਲਿਆ, 13 ਲੈ ਲਓ, 14 ਲੈ ਲਓ, 100 ਲੈ ਲਓ, ਕੋਈ ਵੀ ਲੈ ਲਓ, ਅਤੇ ਦੂਸਰਾ ਨੰਬਰ ਕੀ ਲੈਣਾ ਪਊਗਾ ਤੁਹਾਨੂੰ? 0 ਲੈਣਾ ਪਵੇਗਾ। ਫੇਰ ਹੀ ਉਹਨਾਂ ਦੋਨਾਂ ਦੀ ਪ੍ਰੋਡਕਟ ਆ ਉਹ 0 ਆਊਗੀ, ਠੀਕ ਹੈ? ਇੱਥੇ ਤੁਸੀਂ ਕੋਈ ਮਰਜ਼ੀ ਨੰਬਰ ਲੈ ਲਓ, 1000 ਲੈ ਲਓ, 2000 ਲੈ ਲਓ, ਕੁਛ ਵੀ ਨੰਬਰ ਲੈ ਸਕਦੇ ਹੋ। ਤਾਂ ਹੁਣ ਉਹਨਾਂ ਨੇ ਇਹ ਤਾਂ ਕਿਹਾ ਹੈ ਵੀ ਦੋਨਾਂ ਵਿੱਚੋਂ ਸਿਰਫ ਇੱਕ 0 ਹੋਵੇ, ਠੀਕ ਹੈ?
ਦੋਹਾਂ ਵਿੱਚੋਂ ਇੱਕ 0 ਹੋਵੇ, ਜਾਂ ਦੋਵੇਂ 0 ਹੋਣ ਜਾਂ ਦੋਨੇ 0 ਹੋਣ, ਫਿਰ ਉਹਨਾਂ ਦੀ ਪ੍ਰੋਡਕਟ ਹੈ ਜਿਹੜੀ 0 ਆਊਗੀ। ਸਿਰਫ ਇਹੀ ਹੈ, ਹੋਰ ਕੋਈ ਨੰਬਰ ਤੁਸੀਂ ਇਹੋ ਜਿਹਾ ਨਹੀਂ ਲੈ ਸਕਦੇ ਜਿਨ੍ਹਾਂ ਦੀ ਪ੍ਰੋਡਕਟ 0 ਆਊਗੀ। ਠੀਕ ਹੈ, ਜਾਂ ਤਾਂ ਦੋਨਾਂ ਦੇ ਵਿੱਚੋਂ ਇੱਕ ਨੰਬਰ 0 ਹੋਣਾ ਚਾਹੀਦਾ ਜਾਂ ਦੋਨੇ ਨੰਬਰ 0 ਹੋਣੇ ਚਾਹੀਦੇ, ਫਿਰ ਤੁਹਾਡਾ ਜਿਹੜਾ ਆਨਸਰ ਹੈ 0 ਆਵੇਗਾ। ਤਾਂ ਇਹੀ ਤੁਹਾਡਾ ਹੱਲ ਹੈ ਸਵਾਲ ਦਾ। ਠੀਕ ਹੈ, ਤਾਂ ਅਗਲਾ ਕੁਐਸਚਨ ਹੈ, ਜੇਕਰ ਦੋ ਪੂਰਨ ਸੰਖਿਆਵਾਂ ਦਾ ਗੁਣਨਫਲ 1 ਹੈ ਤਾਂ ਕੀ ਅਸੀਂ ਕਹਿ ਸਕਦੇ ਹਾਂ ਕਿ ਦੋਹਾਂ ਵਿੱਚੋਂ ਇੱਕ ਜਾਂ ਦੋਵੇਂ ਇੱਕ ਹੋਣਗੇ? ਠੀਕ ਹੈ, if the product of two whole numbers is 1, can we say one or the both of them will be 1? ਤਾਂ ਦੇਖੋ, ਦੋ ਨੰਬਰ ਆ ਜਿਹੜੇ, ਉਹਨਾਂ ਦੀ ਪ੍ਰੋਡਕਟ ਹੈ ਜਿਹੜੀ ਉਹ 1 ਤਾਂ ਹੀ ਆਊਗੀ ਜੇ ਦੋਨੇ ਨੰਬਰ ਜਿਹੜੇ 1 ਹੋਣਗੇ। ਆ ਵੀ ਇੱਕ ਹੋਣਾ ਚਾਹੀਦਾ, ਆ ਵੀ ਇੱਕ ਹੋਣਾ ਚਾਹੀਦਾ, ਫੇਰ ਹੀ ਇਹਨਾਂ ਦੋਨਾਂ ਦੀ ਇੱਕ ਆਏਗੀ। ਤਾਂ ਸਿਰਫ ਇਹੀ ਹੱਲ ਹੈ ਇਸ ਸਵਾਲ ਦਾ, ਹੋਰ ਕੋਈ ਹੱਲ ਨਹੀਂ ਹੈ। ਠੀਕ ਹੈ, ਇਹੀ ਐਗਜ਼ਾਮਪਲ ਹੈ। ਜੇਕਰ ਤੁਸੀਂ ਕੋਈ ਹੋਰ ਨੰਬਰ ਲੈਂਦੇ ਹੋ, ਮੰਨ ਲਓ 3 ਲੈਂਦੇ ਹੋ, ਠੀਕ ਹੈ, ਉਹਨੂੰ 1 ਨਾਲ ਗੁਣਾ ਕਰਦੇ ਹੋ ਤਾਂ ਤੁਹਾਡਾ ਆਨਸਰ 3 ਆਊਗਾ, ਨਾ ਕਿ 1। ਸਾਡਾ ਆਨਸਰ 1 ਆਉਣਾ ਚਾਹੀਦਾ। ਇਹਦਾ ਮਤਲਬ ਇਹੀ ਹੈ ਜਿਹੜਾ ਇਸ ਸਵਾਲ ਦਾ ਹੱਲ ਨਹੀਂ ਹੈ। ਇਸ ਸਵਾਲ ਦਾ ਹੱਲ ਸਿਰਫ ਇਹੀ ਹੈ ਵੀ ਇੱਕ ਨੂੰ ਇੱਕ ਨਾਲ ਗੁਣਾ ਕਰਿਆ ਜਾਵੇ। ਕਹਿਣ ਦਾ ਭਾਵ ਦੋਨੋਂ ਹੋਲ ਨੰਬਰ ਹੈ ਜਿਹੜੇ 1 ਹੀ ਲੈਣੇ ਹਨ, ਦੋਨੋਂ ਪੂਰਨ ਸੰਖਿਆਵਾਂ ਤੁਸੀਂ ਇੱਕ ਹੀ ਲੈਣੀਆਂ ਹਨ। ਠੀਕ ਹੈ, ਇੱਧਰ ਵੀ ਇੱਕ ਲੈਣਾ, ਇੱਧਰ ਵੀ ਇੱਕ ਲੈਣਾ, ਫੇਰ ਹੀ ਤੁਹਾਡਾ ਆਨਸਰ 1 ਆਏਗਾ। ਤਾਂ ਅਗਲਾ ਕੁਐਸਚਨ ਕਰਦੇ ਹਾਂ। ਅਗਲਾ ਕੁਐਸਚਨ ਤੁਹਾਨੂੰ ਇੱਕ ਪੈਟਰਨ ਜਿਹਾ ਦਿੱਤਾ ਹੋਇਆ ਹੈ, ਠੀਕ ਹੈ, ਨਮੂਨਾ ਦਿੱਤਾ ਹੋਇਆ ਹੈ, ਨਮੂਨਾ ਕਹਿੰਦੇ ਆ। ਤੁਸੀਂ ਇਸ ਪੈਟਰਨ ਨੂੰ ਦੇਖ ਕੇ ਆ ਜਿਹੜਾ ਬਾਕੀ ਜਿਹੜਾ ਰਹਿ ਗਿਆ ਪੈਟਰਨ ਪੂਰਾ ਕਰਨਾ ਹੈ। ਤਾਂ ਇਸ ਪੈਟਰਨ ਨੂੰ ਦੇਖ ਕੇ ਸਾਨੂੰ ਕੀ ਲੱਗ ਰਿਹਾ ਹੈ ਵੀ ਇੱਥੇ 1 ਨੂੰ 1 ਨਾਲ ਗੁਣਾ ਕੀਤੀ ਤਾਂ 1 ਆ ਗਿਆ। ਠੀਕ ਹੈ, ਜਦੋਂ ਅਸੀਂ 1 1 ਦੋ ਵਾਰੀ ਲੈਤਾ ਤਾਂ ਵਿਚਾਲੇ 2 ਆ ਜਾਊਗਾ, ਆਸੇ ਪਾਸੇ 1 ਰਹਿ ਜਾਊਗਾ। ਜਦੋਂ ਤਿੰਨ ਵਾਰੀ ਲੈਤਾ ਤਾਂ ਵਿਚਾਲੇ 3 ਆ ਗਿਆ ਆ, ਫਿਰ 2 ਆ ਗਿਆ, ਫਿਰ 1 ਆ। ਮਤਲਬ ਇੱਥੇ ਕੀ ਹੋ ਗਿਆ? ਇੱਥੇ ਦੇਖੋ ਕੀ ਆਊਗਾ। ਚਾਰ ਵਾਰੀ 1 1 ਲੈਤਾ ਤਾਂ ਵਿਚਾਲੇ ਤੁਹਾਡਾ 4 ਆਊਗਾ। ਠੀਕ ਹੈ, ਉਸ ਤੋਂ ਬਾਅਦ ਕੀ ਆਉਣਗੇ? 3 ਆਉਣਗੇ। ਉਸ ਤੋਂ ਬਾਅਦ ਕੀ ਆਉਣਗੇ? 2 ਆਉਣਗੇ। ਉਸ ਤੋਂ ਬਾਅਦ 1 ਆਉਣਗੇ। ਠੀਕ ਹੈ, ਇਸ ਤਰ੍ਹਾਂ ਤੁਹਾਡਾ ਜਿਹੜਾ ਪੈਟਰਨ ਪੂਰਾ ਹੋ ਜਾਏਗਾ। ਹੁਣ ਜਿਹੜਾ ਏਕਾ ਹੈਗਾ ਉਹ ਪੰਜ ਵਾਰੀ ਆਇਆ, ਤਾਂ ਤੁਸੀਂ ਇੱਥੋਂ ਵਿਚਾਲੋਂ 5 ਤੋਂ ਸ਼ੁਰੂ ਕਰੋਗੇ, ਫਿਰ ਇੱਧਰ ਚੌਂਕਾ ਆ ਜਾਊਗਾ, ਇੱਧਰ ਵੀ ਚੌਂਕਾ ਆ ਜਾਊਗਾ, ਇੱਧਰ ਤੀਆ ਆ ਜਾਊਗਾ, ਇੱਧਰ ਵੀ ਤੀਆ, ਇੱਧਰ 2, ਇੱਧਰ ਵੀ 2, ਇੱਧਰ 1, ਇੱਧਰ ਵੀ 1। ਤਾਂ ਇਸ ਤਰ੍ਹਾਂ ਜਿਹੜਾ ਤੁਹਾਡਾ ਪੈਟਰਨ ਇਹ ਪੂਰਾ ਹੋ ਗਿਆ। ਬਹੁਤ ਸੌਖਾ ਸਵਾਲ ਹੈ, ਤੁਸੀਂ ਸਾਰਿਆਂ ਨੇ ਪਹਿਲਾਂ ਕਰ ਹੀ ਚੁੱਕੇ ਹੋਵੋਗੇ ਇਸ ਸਵਾਲ ਨੂੰ। ਤਾਂ ਅਗਲਾ ਕੁਐਸਚਨ ਕਰਦੇ ਹਾਂ।
ਹਾਂਜੀ, ਅੱਗੇ ਹੈ observe the pattern and fill in the blanks। ਤਾਂ ਇਹਦੇ ਵਿੱਚ ਕੀ ਹੈ? ਸਾਨੂੰ ਆਹ ਦੋ ਬਲੈਂਕਸ ਫਿਲ ਕਰਨ ਨੂੰ ਕਿਹਾ ਹੋਇਆ ਹੈ, ਠੀਕ ਹੈ। ਤਾਂ ਇੱਥੇ ਕੀ ਹੈ? ਦੇਖੋ, 1 ਗੁਣਾ 9 ਪਲੱਸ 1 ਹੈ, ਤਾਂ ਇੱਥੇ 1 ਹੈ ਅਤੇ ਇੱਥੇ ਵੀ 1 ਹੈ, ਤਾਂ ਇੱਥੇ ਵੀ 1 ਆ ਗਿਆ। ਇੱਥੇ ਇੱਕ ਜ਼ੀਰੋ ਲਗਾਤੀ। ਉਸ ਤੋਂ ਬਾਅਦ 1 2 ਹੈ ਅਤੇ ਇੱਥੇ ਪਲੱਸ 2 ਹੈ, ਤਾਂ 2 ਟਾਈਮਜ਼ 1 ਲਗਾਤਾ, ਦੋ ਵਾਰੀ ਇੱਕ ਇੱਕ ਲਗਾਤਾ, ਇੱਕ ਜ਼ੀਰੋ ਲੱਗ ਗਈ। ਇੱਥੇ 1 2 3 ਹੈ, ਇੱਥੇ ਵੀ 3 ਐਡ ਹੈ, ਤਾਂ 1 1 1 ਤਿੰਨ ਵਾਰੀ ਆ ਗਿਆ, ਠੀਕ ਹੈ। ਤਾਂ ਇੱਥੇ ਕੀ ਹੈਗਾ? 1 2 3 4 ਹੈ, ਇੱਥੇ ਪਲੱਸ 4 ਹੈ, ਇੱਥੇ ਵੀ 4 ਟਾਈਮਜ਼ 1 ਆ ਗਿਆ, ਠੀਕ ਹੈ। 1 1 1 ਚਾਰ ਵਾਰੀ ਆ ਗਿਆ। ਇਸ ਤੋਂ ਬਾਅਦ 1 2 3 4 5 ਹੈ, ਪਲੱਸ 5 ਹੈ, ਤਾਂ ਇੱਥੇ 1 1 1 ਪੰਜ ਵਾਰੀ ਆ ਗਿਆ, ਉਸ ਤੋਂ ਬਾਅਦ 0। ਫਿਰ 1 2 3 4 5 6 ਹੈ, ਪਲੱਸ 6 ਹੈ, ਤਾਂ 1 1 1 ਕਿੰਨੇ ਵਾਰੀ ਆ ਗਿਆ? 6 ਵਾਰੀ ਆ ਗਿਆ। ਉਸ ਤੋਂ ਬਾਅਦ 0 ਆ ਗਈ। ਇਹ ਬਹੁਤ ਸੌਖਾ ਹੈ। ਤਾਂ ਉਸ ਤੋਂ ਬਾਅਦ ਅਸੀਂ ਅਗਲਾ ਕੁਐਸਚਨ ਕਰਦੇ ਹਾਂ। Represent numbers from 24 to 30 according to rectangular, square or triangular pattern। ਸੰਖਿਆਵਾਂ 24 ਤੋਂ 30 ਤੱਕ ਦੀਆਂ ਸੰਖਿਆਵਾਂ ਨੂੰ ਆਇਤਾਕਾਰ, ਵਰਗ ਜਾਂ ਤ੍ਰਿਭੁਜ ਨਮੂਨਿਆਂ ਦੇ ਅਨੁਸਾਰ ਦਰਸਾਉਣਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਸਕੁਏਅਰ ਇੱਥੇ ਅਸੀਂ ਲਿਖ ਲਿਆ, ਰੈਕਟੈਂਗਲ, ਸਕੁਏਅਰ ਐਂਡ ਟ੍ਰਾਇੰਗਲ। ਤਾਂ ਸਕੁਏਅਰ ਦੇ ਵਿੱਚ ਜਿਹੜਾ ਹੈਗਾ, ਸਿਰਫ ਅਸੀਂ ਉਹਨਾਂ ਟਰਮਾਂ ਨੂੰ ਹੀ ਦਰਸਾ ਸਕਦੇ ਹਾਂ, ਉਹਨਾਂ ਦਾ ਪੈਟਰਨ ਹੀ ਦਰਸਾ ਸਕਦੇ ਹਾਂ ਜਿਹੜੀਆਂ ਪਰਫੈਕਟ ਸਕੁਏਅਰ ਹੁੰਦੀਆਂ। ਜਿਵੇਂ 1 ਹੈਗਾ, ਉਹ 1 ਦਾ ਸਕੁਏਅਰ ਹੈ, 4 ਹੈ ਜਿਹੜਾ ਉਹ 2 ਦਾ ਸਕੁਏਅਰ ਹੈ, 9 ਹੈ ਜਿਹੜਾ ਉਹ 3 ਦਾ ਸਕੁਏਅਰ ਹੈ, 16 ਜਿਹੜਾ ਹੈਗਾ 4 ਦਾ ਸਕੁਏਅਰ ਹੈ, ਠੀਕ ਹੈ। 25 ਹੈ ਜਿਹੜਾ ਉਹ 5 ਦਾ ਸਕੁਏਅਰ ਹੈ ਐਂਡ 36 ਹੈ ਜਿਹੜਾ ਉਹ 6 ਦਾ ਸਕੁਏਅਰ ਹੈ। ਇਹ ਤੋਂ ਬਾਅਦ 49 ਲੈ ਸਕਦੇ ਹੋ, ਠੀਕ ਹੈ। ਉਹ ਤੋਂ ਬਾਅਦ 80 64 ਲੈ ਸਕਦੇ ਹੋ। ਇਸ ਤਰ੍ਹਾਂ ਗਾਂਹ ਦੀ ਗਾਂਹ 'ਚ ਤੁਰਿਆ ਜਾਊਗਾ, ਠੀਕ ਹੈ। 81 ਹੋ ਜਾਊਗਾ, 100 ਆ ਜਾਊਗਾ। ਤਾਂ ਇਹ 8 ਦਾ ਸਕੁਏਅਰ ਹੈ, ਇਹ 9 ਦਾ ਸਕੁਏਅਰ ਹੈ, ਇਹ 10 ਦਾ ਸਕੁਏਅਰ ਹੈ। ਤਾਂ ਇਸ ਤਰ੍ਹਾਂ ਜਿਹੜਾ ਹੈਗਾ, ਜਿਹੜੀਆਂ ਕੋਈ ਪਰਫੈਕਟ ਸਕੁਏਅਰ ਹੁੰਦੀਆਂ, ਉਸੇ ਦਾ ਹੀ ਤੁਸੀਂ ਜਿਹੜਾ ਪੈਟਰਨ ਬਣਾ ਸਕਦੇ ਹੋ, ਸਕੁਏਅਰ ਵਾਲਾ ਬਣਾ ਸਕਦੇ ਹੋ। ਜਿਵੇਂ 25 ਹੈ ਜਿਹੜਾ, ਉਹ 5 ਦਾ ਸਕੁਏਅਰ ਹੁੰਦਾ ਹੈ, ਠੀਕ ਹੈ। ਤਾਂ ਤੁਸੀਂ 25 ਦਾ ਜਿਹੜਾ ਪੈਟਰਨ ਆ, ਉਹ ਸਿਰਫ ਉਹੀ ਸਕੁਏਅਰ ਦਾ ਬਣਾ ਸਕਦੇ ਹੋ, ਇੱਥੋਂ ਲੈ ਕੇ 24 ਤੋਂ ਲੈ ਕੇ 30 ਤੱਕ। ਜੇ ਇੱਥੇ 36 ਹੁੰਦਾ ਤਾਂ ਫਿਰ ਤੁਸੀਂ ਇੱਥੇ 36 ਵਾਲੇ ਦਾ ਵੀ ਜਿਹੜਾ ਹੈਗਾ, 36 ਦਾ ਵੀ ਪਰਫੈਕਟ ਸਕੁਏਅਰ ਬਣਾ ਸਕਦੇ ਸੀਗੇ, ਸਕੁਏਅਰ ਵਾਲਾ ਪੈਟਰਨ ਬਣਾ ਸਕਦੇ ਸੀ। ਤਾਂ ਇਹਦਾ ਅਸੀਂ ਰੈਕਟੈਂਗੂਲਰ ਫਾਰਮ ਦੇ ਵਿੱਚ ਪੈਟਰਨ ਬਣਾਵਾਂਗੇ। ਇਹਦਾ ਤੁਸੀਂ 6 ਚੌਕਾ 24 ਵਾਲਾ ਬਣਾ ਸਕਦੇ ਹੋ ਜਾਂ 8 ਤੀਆ 24 ਵਾਲਾ, ਦੋਨੋਂ ਸਹੀ ਹੈ। ਇੱਥੇ ਮੈਂ ਬਣਾਇਆ ਹੋਇਆ 6 ਚੌਕਾ 24 ਵਾਲਾ, 4 ਇੱਧਰ ਬਿੰਦੀਆਂ ਲੈ ਲਈਆਂ, 6 ਇੱਧਰ ਲੈ ਲਈਆਂ, ਠੀਕ ਹੈ। ਤਾਂ ਉਹਨੂੰ ਅਸੀਂ ਐਂ ਕੰਪਲੀਟ ਕਰਤਾ। ਤੁਸੀਂ ਆ ਵੀ ਲੈ ਸਕਦੇ ਹੋ, ਜਿਵੇਂ 8 ਇੱਧਰ ਲੈ ਲਓਗੇ, 3 ਇੱਧਰ ਲੈ ਲਓਗੇ, ਅਤੇ ਇਸ ਤਰ੍ਹਾਂ ਜਿਹੜਾ ਹੈਗਾ ਤੁਸੀਂ 8 3 ਵਾਲਾ ਵੀ ਪੈਟਰਨ ਬਣਾ ਸਕਦੇ ਹੋ। 25 ਦਾ ਕੀ ਹੈ? 5 ਇੱਧਰ ਲੈ ਲਈਆਂ, 5 ਇੱਧਰ ਲੈ ਲਈਆਂ, ਤਾਂ ਇਸ ਤਰ੍ਹਾਂ ਜਿਹੜਾ ਹੈਗਾ ਦੇਖੋ, 1 2 3 4 5, 1 2 3 4 5। ਤਾਂ ਐਵੇਂ ਜੇਕਰ ਅਸੀਂ ਇਹਦਾ ਪੈਟਰਨ ਕੰਪਲੀਟ ਕਰਤਾ, ਠੀਕ ਹੈ। ਤਾਂ ਉਸ ਤੋਂ ਬਾਅਦ 26 ਹੈ ਜਿਹੜਾ, 26 ਦਾ ਅਸੀਂ ਬਣਾਇਆ ਹੋਇਆ ਹੈ ਇਹ ਵਾਲਾ।
13 ਮੈਂ ਇੱਧਰ ਲੈ ਲਿਆ ਤੇ 2 ਮੈਂ ਇੱਧਰ ਲੈ ਲਿਆ। 13 into 2 is equal to 26। 13 ਬਾਏ 2 ਵਾਲਾ ਬਣਾਤਾ ਅਸੀਂ ਇਹਦਾ ਸਕੁਏਅਰ ਵਾਲਾ, ਰੈਕਟੈਂਗਲ ਵਾਲਾ ਪੈਟਰਨ, ਠੀਕ ਹੈ। ਤੇ ਅੱਗੇ 27 ਦਾ ਕੀ ਬਣਾਤਾ? 9 ਬਾਏ 3 ਵਾਲਾ ਪੈਟਰਨ। ਇੱਧਰ ਤਿੰਨ ਬਿੰਦੀਆਂ ਲੈ ਲਈਆਂ, ਇੱਧਰ 9 ਲੈ ਲਈਆਂ, ਠੀਕ ਹੈ। ਇਹ ਪੈਟਰਨ ਬਣਾਤਾ। ਉਦੋਂ ਬਾਅਦ 28 ਆ ਜਿਹੜਾ, ਇਹਦਾ ਪੈਟਰਨ ਅਸੀਂ ਇਸ ਤਰ੍ਹਾਂ ਬਣਾਇਆ ਹੈ ਵੀ ਇੱਥੇ ਅਸੀਂ 7 ਬਿੰਦੀਆਂ ਲੈ ਲਈਆਂ ਨੀਚੇ, ਠੀਕ ਹੈ, 7 ਲੈ ਲਈਆਂ ਡਾਟਸ। ਉਸ ਤੋਂ ਬਾਅਦ 6 ਲੈ ਲਈਆਂ ਉਹਨਾਂ ਦੇ ਵਿੱਚ ਵਿੱਚ, ਆ ਦੇਖੋ, 1, 2, 3, 4, 5, 6, 7। ਫਿਰ ਇਹਨਾਂ ਦੇ ਵਿਚਕਾਰ ਇੱਥੇ ਇੱਥੇ ਆ ਜੂਗੀ, ਇੱਕ ਇੱਕ ਬਿੰਦੀ ਵਿਚਕਾਰ ਆ ਜੂਗੀ। ਉਦੋਂ ਬਾਅਦ ਇਹਨਾਂ ਦੇ ਵਿਚਕਾਰ ਬਿੰਦੀ ਇੱਥੇ ਆ ਜੂਗੀ। ਇਸ ਤਰ੍ਹਾਂ ਅੱਗੇ ਅੱਗੇ ਬਿੰਦੀਆਂ ਲਗਾਉਂਦੇ ਜਾਵਾਂਗੇ ਤਾਂ ਸਾਡੀਆਂ ਜਿਹੜੀਆਂ ਐਂਡ 'ਤੇ ਜਾ ਕੇ 1 ਰਹਿ ਜਾਣਗੀਆਂ, ਠੀਕ ਹੈ। ਪਹਿਲਾਂ 7 ਆ ਗਈਆਂ, ਫਿਰ 6, ਫਿਰ 5, ਫਿਰ 4, ਫਿਰ 3, ਫਿਰ 2, ਫਿਰ 1। ਤਾਂ ਇਸ ਤਰ੍ਹਾਂ 28 ਦਾ ਪੈਟਰਨ ਬਣ ਜੂਗਾ। ਕੁੱਲ ਜਦੋਂ ਅਸੀਂ ਇਹਨਾਂ ਨੂੰ ਕਾਊਂਟ ਕਰਾਂਗੇ ਤਾਂ ਇਹ 28 ਡਾਟਸ ਹੋਣਗੀਆਂ, ਠੀਕ ਹੈ। ਅੱਗੇ 30 ਦਾ ਜਿਹੜਾ ਪੈਟਰਨ ਬਣਾਇਆ, ਉਹ ਅਸੀਂ ਆਹ ਬਣਾਤਾ, ਠੀਕ ਹੈ। ਤੁਸੀਂ ਕੋਈ ਹੋਰ ਵੀ ਬਣਾ ਸਕਦੇ ਹੋ, ਆਹ ਵੀ ਬਣਾ ਸਕਦੇ ਹੋ, 10 ਇੰਟੂ 3 ਵਾਲਾ ਪੈਟਰਨ ਵੀ ਬਣਾ ਸਕਦੇ ਹੋ, ਦੋਨੋਂ ਠੀਕ ਹੈ, ਠੀਕ ਹੈ। ਅੱਗੇ ਨੈਕਸਟ ਕੁਐਸਚਨ ਹੈ question number 6, study the following pattern. ਉੱਪਰ ਦਿੱਤੇ ਨਮੂਨਿਆਂ ਨੂੰ ਅਧਿਐਨ ਕਰੋ। ਤੁਹਾਨੂੰ ਆਹ ਪੈਟਰਨ ਦਿੱਤਾ ਹੋਇਆ, ਠੀਕ ਹੈ। ਕੀ ਦਿੱਤਾ ਹੋਇਆ? 1 ਬਰਾਬਰ ਹੈ 1 ਗੁਣਾ 1 ਬਰਾਬਰ 1, ਠੀਕ ਹੈ। ਅੱਗੇ ਕੀ ਹੈ? 2 ਗੁਣਾ 2 ਬਰਾਬਰ 4 ਹੁੰਦਾ, 3 ਗੁਣਾ 3 ਬਰਾਬਰ 9 ਹੁੰਦਾ, ਆਪਾਂ ਨੂੰ ਪਤਾ ਹੀ ਹੈ। ਤਾਂ ਇੱਧਰ ਕੀ ਕੀਤਾ ਹੋਇਆ? 1 ਲਿਖਿਆ ਹੋਇਆ, 1 ਪਲੱਸ 3, 1 ਪਲੱਸ 3 ਪਲੱਸ 5, ਮਤਲਬ ਔਡ ਨੰਬਰ ਹੁੰਦੇ ਜਿਹੜੇ ਕਲੀ ਵਾਲੇ ਨੰਬਰ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਟਾਂਕ ਸੰਖਿਆਵਾਂ ਕਹਿੰਦੇ ਹਾਂ, ਉਹਨਾਂ ਦਾ ਜੋੜ ਕੀਤਾ ਹੋਇਆ ਹੈ, ਠੀਕ ਹੈ। ਔਡ ਨੰਬਰਸ ਨੂੰ ਐਡ ਕੀਤਾ ਹੋਇਆ ਹੈ। 1 3 5 7, ਤੋਂ ਬਾਅਦ 1 3 5 7 9 ਹੋ ਜਾਊਗਾ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਹੈਗਾ, ਜਿਵੇਂ ਇੱਦੋਂ ਜੇ ਆਪਾਂ ਅੱਗੇ ਲੈਣਾ ਹੋਵੇ ਤਾਂ ਉਹ ਆ ਜਾਊਗਾ 1 ਪਲੱਸ 3 ਪਲੱਸ 5 ਪਲੱਸ 7 ਪਲੱਸ 9 ਹੋ ਜਾਊਗਾ। ਇੱਧਰ ਕਿੰਨਾ ਹੋ ਜਾਊਗਾ? 5 into 5 is equal to 25। ਤਾਂ ਆਹ 5 ਇੰਟੂ 5 ਸਾਡਾ ਕਿੱਥੋਂ ਆਇਆ? ਇਹ ਆਇਆ 1 2 3 4 5 ਆਈਟਮਸ ਹੈ। ਤਾਂ 5 ਟਰਮਸ ਨੂੰ ਤੁਸੀਂ, ਫਸਟ 5 ਟਰਮਸ ਨੂੰ ਜਦੋਂ ਤੁਸੀਂ ਐਡ ਕੀਤਾ, ਉਵੇਂ ਜੇਕਰ ਇੱਧਰ ਜਿਹੜਾ ਹੈਗਾ 5 ਨੂੰ 5 ਨਾਲ ਮਲਟੀਪਲਾਈ ਕਰਤਾ। ਇੱਥੇ ਹੈਗੀਆਂ ਫਸਟ 5 ਟਰਮਸ ਨੂੰ ਤੁਸੀਂ ਐਡ ਕੀਤਾ, 4 ਟਰਮਸ ਨੂੰ ਐਡ ਕੀਤਾ, ਤਾਂ 4 ਇੰਟੂ 4। ਜੇ ਤੁਸੀਂ ਪਹਿਲੀਆਂ 5 ਰਕਮਾਂ ਨੂੰ ਜੋੜਿਆ ਹੈ ਤਾਂ ਇੱਥੇ 5 ਗੁਣਾ 5 ਲਿਖੋਗੇ। ਪਹਿਲੀਆਂ 4 ਰਕਮਾਂ ਨੂੰ, ਕਿਹੜੀਆਂ ਨੂੰ? ਟਾਂਕ ਸੰਖਿਆਵਾਂ ਨੂੰ ਜੋੜਿਆ ਹੈ, ਤਾਂ ਇੱਥੇ 4 ਗੁਣਾ 4 ਲਿਖੋਗੇ। ਜੇ ਪਹਿਲੀਆਂ 3 ਟਾਂਕ ਸੰਖਿਆਵਾਂ ਨੂੰ ਜੋੜਿਆ ਤਾਂ 3 ਗੁਣਾ 3 ਲਿਖੋਗੇ। ਉਵੇਂ ਜੇਕਰ ਤੁਸੀਂ ਪਹਿਲੀਆਂ 12 ਟਾਂਕ ਸੰਖਿਆਵਾਂ ਨੂੰ ਜੋੜੋਗੇ ਤਾਂ ਤੁਸੀਂ ਇੱਥੇ 12 ਗੁਣਾ 12 ਲਿਖੋਗੇ, ਠੀਕ ਹੈ। ਪਹਿਲੀਆਂ 12 ਟਾਂਕ ਸੰਖਿਆਵਾਂ ਨੂੰ ਜੋੜੋਗੇ ਤਾਂ ਕੀ ਲਿਖੋਗੇ? 12 ਗੁਣਾ 12। ਜੇ ਤੁਸੀਂ ਪਹਿਲੀਆਂ 50 ਟਾਂਕ ਸੰਖਿਆਵਾਂ ਨੂੰ ਜੋੜੋਗੇ ਤਾਂ ਤੁਸੀਂ ਇੱਥੇ ਲਿਖੋਗੇ 50 ਗੁਣਾ 50। ਜੇ ਪਹਿਲੀਆਂ 70 ਟਾਂਕ ਸੰਖਿਆਵਾਂ ਨੂੰ ਜੋੜੋਗੇ ਤਾਂ ਲਿਖੋਗੇ 70 ਗੁਣਾ 70। ਤੁਸੀਂ ਸਾਰੀਆਂ ਨੂੰ ਜੋੜ ਕੇ ਦੇਖਣ ਦੀ ਲੋੜ ਨਹੀਂ, ਜਿੰਨੀਆਂ ਸੰਖਿਆਵਾਂ ਨੂੰ ਜੋੜਨਾ ਹੈ ਉਨੇ ਨੂੰ ਉਨੇ ਨਾਲ ਗੁਣਾ ਕਰਕੇ ਤੁਹਾਡਾ ਆਨਸਰ ਆ ਜਾਊਗਾ, ਠੀਕ ਹੈ। ਪਹਿਲੀਆਂ 49 ਸੰਖਿਆਵਾਂ ਨੂੰ ਜੋੜੋਗੇ ਤਾਂ ਆ ਜਾਊਗਾ 49 ਗੁਣਾ 49, ਠੀਕ ਹੈ। ਇਸ ਤਰ੍ਹਾਂ ਇੰਗਲਿਸ਼ ਮੀਡੀਅਮ ਵਾਲੇ ਵੀ, the sum of first 12 odd numbers is equal to 12 into 12 is equal to 144, ਠੀਕ ਹੈ। And the sum of first 50 odd numbers is equal to 50 into 50, that is equal to 2500, ਠੀਕ ਹੈ। ਤਾਂ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ। ਬਹੁਤ ਸੌਖੇ ਸਵਾਲ ਹਨ, ਤਾਂ ਸਾਰੇ ਬੱਚਿਆਂ ਨੇ ਇਹ ਸਵਾਲ ਆਪਣੀ ਕਾਪੀਆਂ ਵਿੱਚ ਵੀ ਨੋਟ ਕਰ ਲੈਣੇ ਹਨ। ਅਗਰ ਕੋਈ ਕਿਸੇ ਗੱਲ ਦੀ ਕਮੀ ਰਹਿ ਗਈ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਬੇਟਾ। ਤਾਂ ਕਮੈਂਟ ਤੁਸੀਂ ਜ਼ਰੂਰ ਹੀ ਕਰਨਾ ਤਾਂ ਕਿ ਮੈਨੂੰ ਪਤਾ ਲੱਗ ਜੇ ਤੁਸੀਂ ਵੀਡੀਓ ਦੇਖ ਲਈ ਹੈ, ਤੁਹਾਡੇ ਤੱਕ ਵੀਡੀਓ ਪਹੁੰਚ ਗਈ ਹੈ। ਕੋਈ ਵੀ ਕਮੈਂਟ ਕਰ ਦਿਓ, ਬੇਸ਼ੱਕ ਆਪਣਾ ਨਾਮ ਹੀ ਲਿਖ ਕੇ ਕਮੈਂਟ ਕਰ ਦਿਓ, ਤਾਂ ਮੈਨੂੰ ਪਤਾ ਚੱਲ ਜਾਏਗਾ ਵੀ ਤੁਸੀਂ ਵੀਡੀਓ ਦੇਖ ਲਈ ਹੈ। ਔਰ ਵੀਡੀਓ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਨੀ ਹੈ। ਤੁਹਾਨੂੰ ਆਪਣੇ ਚੈਨਲ ਦਾ ਨਾਮ ਤਾਂ ਸਾਰਿਆਂ ਨੂੰ ਪਤਾ ਹੀ ਹੈ, ਆਪਣੇ YouTube channel ਦਾ ਨਾਮ ਹੈ multi learning. Okay, bye, thank you.